ਤੁਸੀਂ ਅੱਜ ਇਹ ਵੀਡੀਓ ਦੇਖ ਰਹੇ ਨਾ, ਜੋ ਕੁਝ ਇਸ ਵੀਡੀਓ ਦੇ ਵਿੱਚ ਕੀਤਾ ਜਾ ਰਿਹਾ, ਉਹ ਤਾਂ ਤੁਸੀਂ ਪੰਜਾਬ ਦੇ ਵਿੱਚ ਜ਼ਿਆਦਾਤਰ ਘਰਾਂ ਦੇ ਵਿੱਚ ਹੁੰਦਾ ਆਪ ਹੀ ਵੇਖਿਆ ਹੋਣਾ ਹੈ ਕਦੇ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਇੱਕ ਬਾਪੂ ਨੇ ਇੱਕ ਬੱਠਲ ਰੱਖਿਆ ਹੋਇਆ ਤੇ ਇਹ ਬੱਠਲ ਉਸ ਟਾਈਮ ਤੇ ਰੱਖਿਆ ਜਾਂਦਾ ਹੈ ਜਦੋਂ ਪਰਿਵਾਰ ਦੇ ਮੈਂਬਰ ਦੀ ਕਿਸੇ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਦੇਖਣ ਵਾਸਤੇ ਇਹ ਬੱਠਲ ਨੂੰ ਮੂਧਾ ਮਾਰਿਆ ਜਾਂਦਾ ਉਸ ਜਗ੍ਹਾ ਦੇ ਉੱਪਰ, ਜਿਸ ਜਗ੍ਹਾ ਦੇ ਉੱਪਰ ਉਸ ਮੌਤ ਹੋਈ ਬੰਦੇ ਨੂੰ ਨਵ੍ਹਾਇਆ ਜਾਂਦਾ ਹੈ। ਨਵ੍ਹਾਉਣ ਤੋਂ ਬਾਅਦ ਇਹ ਬੱਠਲ ਨੂੰ ਰੱਖਿਆ ਜਾਂਦਾ ਹੈ ਤੇ ਬੱਠਲ ਨੂੰ ਉਸ ਦੇ ਭੋਗ ਤੋਂ ਬਾਅਦ ਚੱਕਿਆ ਜਾਂਦਾ ਹੈ। ਜਦੋਂ ਭੋਗ ਤੋਂ ਬਾਅਦ ਇਸੇ ਹੀ ਪਰਿਵਾਰ ਦੇ ਇੱਕ ਵਿਅਕਤੀਆਂ ਨੇ ਬੱਠਲ ਨੂੰ ਚੱਕਿਆ ਤਾਂ ਇਸ ਦੇ ਥੱਲੇ ਇੱਕ ਨਿੱਕੇ ਜਿਹੇ ਬੱਚੇ ਦੀ ਪੈੜ ਸੀ। ਹੁਣ ਦੱਸਿਆ ਜਾ ਰਿਹਾ ਕਿ ਪਰਿਵਾਰ ਵੱਲੋਂ ਕਿ ਸਾਡਾ ਜਿਹੜਾ ਬੰਦਾ ਹੈ ਅਗਲੀ ਜੂਨੀ ਦੇ ਵਿੱਚ ਫੇਰ ਦੁਬਾਰਾ ਬੰਦੇ ਦੀ ਜੂਨੀ ਦੇ ਵਿੱਚ ਪੈ ਗਿਆ ਹੈ। ਤੇ ਕੀ ਤੁਸੀਂ ਇਸ ਜੋ ਵੀਡੀਓ ਦੇ ਵਿੱਚ ਦਿਖਾਇਆ ਗਿਆ ਇਸ ਗੱਲਾਂ ਨੂੰ ਸੱਚ ਮੰਨਦੇ ਹੋ ਜਾਂ ਨਹੀਂ ਮੰਨਦੇ, ਆਪਣੀ ਰਾਏ ਕਮੈਂਟ ਕਰਕੇ ਜਰੂਰ ਦੱਸੋ ਜੀ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਜੋ ਕੁਝ ਬੱਠਲ ਦੇ ਥੱਲੇ ਪੈੜ ਬਣੀ ਆ, ਇਹ ਪੈੜ ਸੱਚਮੁੱਚ ਉਸ ਬੰਦੇ ਦੀ ਨਿਸ਼ਾਨੀ ਆ ਵੀ ਉਹ ਸੱਚਮੁੱਚ ਬੰਦੇ ਦੀ ਦੁਬਾਰਾ ਜੂਨੀ ਦੇ ਵਿੱਚ ਪੈ ਗਿਆ, ਜਾਂ ਇਹ ਫਿਰ ਕੋਈ ਨਾ ਕੋਈ ਇਹਦਾ ਹੋਰ ਕਾਰਨ ਆ? ਤੁਸੀਂ ਸਾਰੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਾਂ ਕਿਸੇ ਨਾ ਕਿਸੇ ਬੰਦੇ ਐਕਸਪਰਟ ਨੂੰ ਲੱਭਦੇ ਆ, ਜਿਹੜਾ ਬੰਦਾ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਜਾਣਕਾਰੀ ਦੇ ਸਕੇ ਇਸ ਵੀਡੀਓ ਬਾਰੇ ਵੀ ਇਹ ਸੱਚਮੁੱਚ ਇਸ ਤਰ੍ਹਾਂ ਹੁੰਦਾ ਤੇ ਇਹ ਹੋਣ ਦਾ ਕਾਰਨ ਕੀ ਹੈ, ਇਹਦੇ ਪਿੱਛੇ ਇਸ ਤਰ੍ਹਾਂ ਕਿਉਂ ਕੀਤਾ ਜਾਂਦਾ ਹੈ। ਤੇ ਆਪਣੀ ਆਪਣੀ ਰਾਏ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰ ਲਓ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਵੇਖਣ ਨੂੰ ਮਿਲਦੀਆਂ ਰਹਿਣ।